ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੌਰੀ ਬਾਈ, ਇੰਨੇ ਦਿਨ ਦਾ ਬਲੌਗ ਨਹੀਂ ਸੀ ਪਾ ਹੋਇਆ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਲਖਨਪੁਰ। ਲਖਨਪੁਰ ਆਪਣੀ ਉੱਥੇ ਰਿਸ਼ਤੇਦਾਰੀ ਸੀਗੀ ਤੇ ਉੱਥੇ ਜਾ ਕੇ ਮਿਲਣ ਗਏ ਸੀਗੇ, ਪਰ ਉੱਥੇ ਦੀ ਖੂਬਸੂਰਤੀ ਦਿਖਾਉਣਾ ਬਾਈ। ਆਹ ਘਰ ਨੇ ਉੱਥੇ, ਕਿਆ ਬਾਤ ਹੈ ਯਾਰ, ਜੰਨਤ ਹੀ ਹੈ ਜੰਨਤ। ਕੁਛ ਜਿਨ੍ਹਾਂ ਨੂੰ ਪਹਾੜ ਵਧੀਆ ਲੱਗਦੇ ਨੇ, ਉਹ ਇਹ ਫੀਲਿੰਗ ਸਮਝ ਸਕਦੇ ਨੇ। ਉਹ ਕੈਮਰੇ ਦੇ ਵਿੱਚ ਬਾਈ ਚੀਜ਼ ਨਹੀਂ ਆ ਸਕਦੀ ਜੋ ਅੱਖਾਂ ਨਾਲ ਦੇਖ ਕੇ ਸਵਾਦ ਆਉਂਦਾ। ਉੱਥੇ ਕਿੰਨੀ ਸੋਹਣੀ ਕਣਕ, ਕਿੰਨੇ ਸੋਹਣੇ ਪਹਾੜ, ਨਿੱਕੇ ਨਿੱਕੇ ਮੀਂਹ ਪੈਣਾ ਹਲਕਾ ਹਲਕਾ, ਵੱਖਰਾ ਹੀ ਸਵਾਦ ਆ। ਇੱਕ ਨਾ ਇੱਥੇ ਦੇ ਮਤਲਬ ਜਿਵੇਂ ਲੋਕ ਨੇ ਨਾ, ਬਹੁਤ ਡਿਫਰੈਂਟ ਨੇ, ਫੋਨਾਂ ਫਾਨਾਂ ਤੋਂ ਬਾਹਲਾ ਦੂਰ ਨੇ ਬਾਈ। ਉੱਥੇ ਦੇ ਬੱਚੇ ਹੋ ਗਏ, ਉੱਥੇ ਦੇ ਪਰਿਵਾਰ ਬਹੁਤ ਇੱਕ ਆ ਲੋਕਾਂ ਦਾ, ਜੋ ਮੈਂ ਦੇਖਿਆ ਹੈ ਨਾ। ਹੁਣ ਇੱਥੇ ਮੀਂਹ ਪੈ ਰਿਹਾ ਸੀ ਅਤੇ ਉੱਥੇ ਦੇ ਬੰਦਿਆਂ ਨੂੰ ਬਿਮਾਰੀਆਂ ਵੀ ਨਹੀਂ ਹੈਗੀਆਂ। ਇਹ ਆਪਣੇ ਇੱਥੋਂ ਪਠਾਨਕੋਟ ਤੋਂ ਅੱਗੇ ਪੈ ਜਾਂਦਾ ਨਾ, ਪਠਾਨਕੋਟ ਪਠਾਨਕੋਟ ਟੱਪ ਕੇ ਅੱਗੇ ਜਾ ਕੇ ਆ ਜਾਂਦਾ ਲਖਨਪੁਰ। ਲਖਨਪੁਰ ਪਹਾੜਾਂ ਸ਼ੁਰੂ ਹੋ ਜਾਂਦਾ, ਜਿੱਥੇ ਆਪਣੇ ਮਤਲਬ ਪੰਜਾਬ ਦੇ ਨੰਬਰ ਤਕਰੀਬਨ ਬੰਦ ਹੋਣ ਲੱਗ ਜਾਂਦੇ ਨੇ ਉੱਥੋਂ। ਅਤੇ ਮਤਲਬ ਵੱਖਰਾ ਸਵਾਦ ਨਿਆਣਿਆਂ ਦੇ ਵਿੱਚ, ਉਹੀ ਗੇਮਾਂ ਖੇਡਣ ਵਾਲਾ ਨਜ਼ਾਰਾ, ਫੋਨਾਂ ਫਾਨਾਂ ਤੋਂ ਦੂਰ ਰਹਿੰਦੇ ਨੇ, ਠੀਕ ਆ, ਉਹੀ ਖੂਬਸੂਰਤੀ। ਅਤੇ ਇੱਥੇ ਦਾ ਤੁਹਾਨੂੰ ਅਗਲਾ ਘਰ ਦਿਖਾਉਣਾ, ਜਿਹੜਾ ਅਸੀਂ ਅਗਲੇ ਘਰ ਗਏ ਸੀ, ਉੱਥੇ ਕਣਕ ਹੋਈ ਹੋਈ ਆ, ਜਿੱਥੇ ਲੋਕਾਂ ਨੇ ਆਪਣੇ ਘਰੇ ਹਰ ਤਰ੍ਹਾਂ ਦੀ ਸਬਜ਼ੀ ਲਾਈ ਹੋਈ ਆ। ਚਨੇ ਹੋ ਗਏ, ਦਾਲਾਂ ਹੋ ਗਈਆਂ, ਖਾਣ ਨੂੰ ਪਪੀਤੇ ਹੋ ਗਏ, ਕਣਕ, ਸਰ੍ਹੋਂ ਦਾ ਤੇਲ ਘਰ ਦਾ, ਠੀਕ ਆ, ਸਾਰੇ ਫਰੂਟ ਘਰ ਦੇ। ਦੱਸੋ ਫਿਰ ਬੰਦੇ ਨੂੰ ਬਾਈ ਕੀ ਬਿਮਾਰੀ ਲੱਗਣੀ ਆ। ਆਹ ਦੇਖੋ, ਆਹੀ ਇੱਥੇ ਦੀ ਖੂਬਸੂਰਤੀ ਆ ਵੀ ਮਤਲਬ ਯਾਰ ਹਰਿਆਲੀ ਓ ਹਰਿਆਲੀ, ਆਕਸੀਜਨ ਆਕਸੀਜਨ। ਅਤੇ ਜਵਾਕਾਂ ਦੇ ਵਿੱਚ ਇੱਥੇ ਬੜੇ ਬੜੇ ਮੁੰਡਿਆਂ ਤੋਂ ਡੰਡ ਨਹੀਂ ਲੱਗਦੇ ਅੱਜ ਦੇ ਟਾਈਮ 'ਚ। ਆਹ ਦੇਖੋ ਪੱਟੂ ਪਾਉਂਦੇ ਖਿਲਾਰੇ ਡੰਡਾਂ ਦੇ, ਕਿਉਂ? ਕਿਉਂਕਿ ਗੇਮਾਂ ਹੀ ਜ਼ੋਰ ਵਾਲੀਆਂ ਨੇ। ਜਿਵੇਂ ਆਪਾਂ ਪਿੰਡਾਂ ਦੇ ਵਿੱਚ ਇੱਕ ਗੇਮ ਕਰਦੇ ਹੁੰਦੇ ਸੀ। ਦੇਖੋ ਜ਼ੋਰ ਮੁੰਡਿਆਂ 'ਚ, ਮਾਰਦਾ ਡੰਡ ਇੱਕ, ਐਂ ਦੇਖੋ ਫਿਰ ਇਹਨੇ ਝੋਟੇ। ਆਪਣੇ ਜਵਾਕਾਂ ਨੂੰ ਵੀ ਅੱਜ ਦੇ ਟਾਈਮ ਦੇ ਵਿੱਚ ਪੁਸ਼ ਅਪਸ ਬਾਰੇ ਛੋਟੇ ਛੋਟੇ ਦੱਸਿਆ ਕਰੋ, ਭੇਜਿਆ ਕਰੋ ਵੀਡੀਓ ਮੈਨੂੰ ਵੀ ਬਾਈ ਆਹ ਦੇਖ ਸਾਡਾ ਜਵਾਕ ਆ ਪੰਜ ਸਾਲ ਦਾ, ਸਾਡਾ ਜਵਾਕ ਆ ਚਾਰ ਸਾਲ ਦਾ, ਮਾਰਦਾ ਡੰਡ, ਵੱਜਦੀਆਂ ਨੇ ਪੱਟਾਂ ਦੇ ਥਾਪੀਆਂ। ਇਹੀ ਚੀਜ਼ ਆ ਨਿਆਣਿਆਂ ਦੇ ਵਿੱਚ ਸਭ ਤੋਂ ਬੜੀ ਗੱਲ, ਨਿਆਣੇ ਫੋਨਾਂ ਤੋਂ ਦੂਰ ਨੇ ਉੱਥੇ ਅਤੇ ਉਹੀ ਪੁਰਾਣੀਆਂ ਗੇਮਾਂ ਖੇਡਦੇ ਨੇ, ਸ਼ਾਮ ਨੂੰ ਇਕੱਠੇ ਹੁੰਦੇ ਨੇ, ਇਕੱਠਿਆਂ ਨੇ ਖੇਡਣਾ, ਇਮਿਊਨਿਟੀ ਸਿਸਟਮ ਸਟਰੋਂਗ ਹੋਣਾ। ਭੁੱਖ ਲੱਗਦੀ ਹੈ ਜਦੋਂ ਜਵਾਕ ਖੇਡਦਾ। ਇੱਕ ਜਵਾਕ ਨੇ ਸਾਰਾ ਦਿਨ ਫੋਨ ਚਲਾਈ ਜਾਣਾ, ਇੱਕ ਜਵਾਕ ਨੇ ਸਾਰਾ ਦਿਨ ਖੇਡਣਾ। ਜਿਹੜਾ ਫੋਨ ਚਲਾਉਂਦਾ ਉਹਦੇ ਅੰਦਰ ਜੋ ਖਾਂਦਾ ਉਹ ਸਾਰਾ ਅੰਦਰ ਹੀ ਪਿਆ ਰਹਿੰਦਾ, ਜਿਹੜਾ ਖੇਡਦਾ ਉਹਦੀ ਸਾਰੀ ਐਨਰਜੀ ਚਲੇ ਜਾਂਦੀ ਹੈ ਖੇਡਣ ਦੇ ਵਿੱਚ, ਸਾਰਾ ਬੂਸਟ ਕਰ ਦਿੰਦਾ ਬਾਡੀ ਨੂੰ ਫੁੱਲ, ਠੀਕ ਆ ਨਾ। ਫਿਰ ਉਹਦੇ ਸਰੀਰ ਨੂੰ ਭੁੱਖ ਲੱਗਦੀ ਆ। ਜਿਵੇਂ ਹੁਣ ਆਹ ਦੇਖੋ ਡੰਡਾ ਜਿਹਾ ਕਿਵੇਂ ਗੇਮ ਖੇਡਣਗੇ ਗੱਡੀ ਬਣਾ ਕੇ। ਮੈਂ ਕਹਿੰਦਾ ਇਹਦੇ ਵਿੱਚ ਇੰਨੀ ਖੁਸ਼ੀ ਇਹਨਾਂ ਦੇ, ਕਿਉਂ? ਕਿਉਂਕਿ ਇਹਨਾਂ ਨੂੰ ਫੋਨਾਂ ਤੋਂ ਦੂਰ ਰੱਖ ਲਿਆ ਬਾਈ ਮਾਂ ਪਿਓ ਨੇ। ਉੱਥੇ ਨੈਟਵਰਕ ਵੀ ਘੱਟ ਆ, ਫੋਨਾਂ ਤੋਂ ਦੂਰ ਵੀ ਨੇ। ਦੇਖੋ ਇਹਦੇ ਵਿੱਚ ਇਹਨਾਂ ਨੂੰ ਮੈਨੂੰ ਲੱਗਦਾ ਢਾਈ ਘੰਟੇ ਅਸੀਂ ਬੈਠੇ ਰਹੇ, ਢਾਈ ਘੰਟੇ ਇਹ ਜਵਾਕ ਨਹੀਂ ਟਿਕੇ ਬਾਈ, ਖੇਡੀ ਹੋ ਗਏ, ਖੇਡੀ ਹੋ ਗਏ। ਮਤਲਬ ਇਹ ਚੀਜ਼ ਯਾਰ ਸਭ ਤੋਂ ਵਧੀਆ ਲੱਗਦੀ ਆ ਵੀ ਆਪਾਂ ਨਿਆਣਿਆਂ ਨੂੰ ਥੋੜ੍ਹਾ ਕੈੜਾ ਕਰੀਏ। ਅਤੇ ਬਾਕੀ ਅਗਲੇ ਬਲੌਗ ਦੇ ਵਿੱਚ।